ਗੁਰੂ ਜੀ। ਹਰ ਚੌਥੜੀ ਲਾਂਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨ ਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਾਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੀ ਲਾਂਵ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਮਨ ਚਿੰਦਿਆ ਫਲ ਪਾਇਆ ਸੁਆਮੀ। ਵਿਆਹ ਅਤੇ ਨਿਰਬਾਹ ਦੀ ਸੁਮੱਤ ਪ੍ਰਦਾਨ ਕਰਦਿਆਂ ਇਸ ਕਾਰਜ ਦੀ ਚੌਥੀ ਤੇ ਆਖਰੀ ਲਾਂਵ ਹੈ। ਸਤਿਗੁਰੂ ਸਮਝਾਉਂਦੇ ਨੇ, ਸੱਚੀ ਲਗਨ ਪ੍ਰਾਪਤੀ ਤੱਕ ਪਹੁੰਚਾ ਦਿੰਦੀ ਹੈ। ਜਦੋਂ ਜੀਵ ਅੰਦਰ ਸਹਿਜ ਆ ਗਿਆ, ਭਾਵ ਮਨ ਦਾ ਟਿਕਾਊ ਆ ਗਿਆ, ਪ੍ਰਭੂ ਪਤੀ ਦਾ ਵਰ ਵੀ ਮਿਲ ਗਿਆ, ਗੁਰੂ ਦੀ ਕਿਰਪਾ ਦਾ ਸਦਕਾ ਹਰੀ ਮਨ ਕਰਕੇ ਤਨ ਕਰਕੇ ਮਿੱਠਾ ਭਾਵ ਪਿਆਰਾ ਲੱਗਦਾ, ਇਸੇ ਕਰਕੇ ਬਾਕੀ ਕੁੜਾਵੇ ਪ੍ਰਤੀਤ ਹੁੰਦੇ ਨੇ। ਹੁਣ ਹਿਰਦੇ ਘਰ ਵਿੱਚ ਹਰੀ ਨਾਮ ਦੀ ਵਧਾਈ ਵੱਜਦੀ ਹੈ, ਕਿਉਂਕਿ ਮਨ ਚਿੰਦੇੜੋ ਦੀ ਪ੍ਰਾਪਤੀ ਹੋ ਗਈ। ਜੀਵ ਨੂੰ ਹਿਰਦੇ ਦੀ ਸੱਚੀ ਖੁਸ਼ੀ ਪ੍ਰਾਪਤ ਹੋ ਜਾਂਦੀ ਆ, ਕਿਉਂਕਿ ਹਰੀ ਪ੍ਰਭੂ ਪਤੀ ਦੀ ਕਿਰਪਾ ਨਾਲ ਜਿਹੜਾ ਕਾਰਜ ਮੁੜ ਰੱਬੀ ਅਭੇਦਤਾ ਉਹ ਸੰਪੂਰਨ ਹੋ ਗਿਆ ਹੈ। ਅਸਲ ਦੇ ਵਿੱਚ ਸਾਡਾ ਵਿਆਹ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਨਾਲ ਹੋਣਾ ਹੁੰਦਾ।
ਤਾਂ ਹੀ ਅਸੀਂ ਆਪਣੇ ਆਪ ਨੂੰ ਸੁਹਾਗਣਾ ਅਖਵਾ ਸਕਦੀਆਂ ਹਾਂ। ਭਗਤ ਫਰੀਦ ਸਾਹਿਬ ਜੀ ਦਾ ਪਾਵਨ ਕਥਨ ਹੈ ਕਿ ਬੰਦਾ ਆਉਂਦਾ ਹੀ ਦੁਨੀਆ ਵਿੱਚ ਆਸਾਂ ਦਾ ਬੱਧਾ ਹੈ। ਇੱਛਾਵਾਂ ਦੀ ਪੂਰਤੀ ਨਾ ਹੋਣਾ ਭਟਕਣਾ ਬਣਦੀ ਆ। ਜਦੋਂ ਸਾਡੀਆਂ ਡਿਜ਼ਾਇਰ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਅਸੀਂ ਭਟਕਦੇ ਹਾਂ। ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ, ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਭਾਈ ਗੁਰਦਾਸ ਜੀ ਵੀ ਆਖਦੇ ਹਨ ਕਿ ਜਗਤ ਅੰਦਰ ਜੀਵ ਦਾ ਜਨਮ ਮਰਨ ਦੀ ਕੈਦ ਵਿੱਚ ਰਹਿਣਾ ਅਸਲ ਵਿੱਚ ਵਾਸ਼ਨਾ ਦਾ ਬੰਨਿਆ ਹੋਣ ਕਰਕੇ ਹੀ ਹੈ। ਵਾਸ਼ਨਾ ਬੱਧਾ ਆਵੈ ਜਾਵੈ। ਜੀਵ ਆਉਂਦਾ ਵੀ ਭੁੱਖਾ ਹੈ, ਇੱਥੇ ਰਹਿੰਦਿਆਂ ਵੀ ਭੁੱਖ ਦੂਰ ਨਹੀਂ ਹੁੰਦੀ ਅਤੇ ਚਲਾਣੇ ਵੇਲੇ ਵੀ ਭੁੱਖਾ ਹੀ ਤੁਰ ਜਾਂਦਾ ਹੈ। ਭਾਈ ਗੁਰਦਾਸ ਜੀ ਦਾ ਬਚਨ ਹੈ ਕਿ ਜ਼ਿੰਦਗੀ ਦਾ ਸਫ਼ਰ ਤਾਂ ਖਤਮ ਹੋ ਜਾਂਦਾ ਹੈ, ਪਰ ਭੁੱਖ ਖਤਮ ਨਹੀਂ ਹੁੰਦੀ। ਅਜਿਹੇ ਭੁੱਖੇ ਜੀਵ ਦੀ ਹਾਲਤ ਦਾ ਬਿਆਨ ਕੀਤਾ ਉਹਨਾਂ ਨੇ ਆਪਣੀ ਵਾਰ ਦੇ ਵਿੱਚ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੈ ਹਾਸੇ। ਸਾਦੀ ਜੀਭ ਨਾ ਰੱਜੀਆ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸੁਆਸੇ। ਰਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਜ਼ਿੰਦਗੀ ਦੇ ਆਖਰੀ ਪਲਾਂ ਤੇ ਪਹੁੰਚੇ ਪੁਰਖ ਨੂੰ ਕੋਈ ਪੁੱਛ ਕੇ ਵੇਖੇ, ਹਰ ਮਨੁੱਖ ਦੇ ਹਿਰਦੇ ਵਿੱਚ ਕੁਝ ਐਸੀਆਂ ਭੁੱਖਾਂ ਜ਼ਰੂਰ ਲੱਭ ਜਾਂਦੀਆਂ ਨੇ ਜਿਨ੍ਹਾਂ ਦੀ ਉਹ ਜ਼ਿੰਦਗੀ ਭਰ ਪੂਰਤੀ ਨਹੀਂ ਕਰ ਸਕਿਆ। ਭੁੱਖ ਅਸਲ ਵਿੱਚ ਦੋ ਤਰ੍ਹਾਂ ਦੀ ਹੈ, ਇੱਕ ਸਰੀਰਕ ਭੁੱਖ, ਇੱਕ ਨੀਅਤ ਦੀ ਭੁੱਖ। ਭਾਵੇਂ ਅੱਜ ਸੰਸਾਰ ਵਿੱਚ ਸਰੀਰਕ ਭੁੱਖ ਦੇ ਸਤਾਏ ਲੋਕ ਵੀ ਬਹੁਤ ਹਨ, ਪਰ ਫਿਰ ਵੀ ਬਹੁਤ ਲੋਕ ਉਹ ਵੀ ਹਨ ਜਿਨ੍ਹਾਂ ਕੋਲ ਸਰੀਰਕ ਭੁੱਖ ਦੂਰ ਕਰਨ ਦੇ ਬਹੁਤ ਸਾਧਨ ਹਨ।
ਭਾਵ ਧਨ ਪਦਾਰਥਾਂ ਦੀ ਕਮੀ ਨਹੀਂ ਹੁੰਦੀ। ਦੂਜੇ ਪਾਸੇ ਨੀਅਤ ਦੇ ਭੁੱਖਿਆਂ ਦੀ ਗਿਣਤੀ ਕਿਤੇ ਜ਼ਿਆਦਾ ਹੁੰਦੀ ਆ। ਸਰੀਰਕ ਭੁੱਖ ਦੀ ਪੂਰਤੀ ਤਾਂ ਬਹੁਤ ਜਲਦੀ ਹੋ ਜਾਂਦੀ ਹੈ, ਪਰ ਨੀਅਤ ਦਾ ਭੁੱਖਾ ਤਾਂ ਰੱਜਦਾ ਹੀ ਨਹੀਂ। ਕਿਸੇ ਵਿਦਵਾਨ ਪੁਰਖ ਦਾ ਬਚਨ ਹੈ, ਜੋ ਦਸ ਵੀਸ ਪਚਾਸ ਪਏ ਸਤ, ਹੋਏ ਹਜ਼ਾਰ ਨ ਲਾਖ ਮੰਗੇਗੀ। ਅਰਬ ਜੋ ਖਰਬ ਦਰਬ ਪਏ ਹੈ, ਤ੍ਰਿਸ਼ਨਾ ਅਧਕ ਕੀ ਚਾਹ ਜਗੇਗੀ। ਆਕਾਸ਼ ਪਾਤਾਲ ਕੋ ਰਾਜ ਮਿਲੇ, ਪ੍ਰਿਥਵੀ ਪਤ ਹੋਣੇ ਕੀ ਚਾਹ ਜਗੇਗੀ। ਸੁੰਦਰ ਏਕ ਸੰਤੋਖ ਬਿਨਾ, ਸਠ ਤੇਰੀ ਤੋ ਭੂਖ ਕਬੈ ਨਾ ਪਗੇਗੀ। ਭੁੱਖ ਹੀ ਤਾਂ ਦੁੱਖ ਨੂੰ ਜਨਮ ਦਿੰਦੀ ਆ। ਭੁੱਖਾ ਬੰਦਾ ਹੀ ਕਿਸੇ ਤੋਂ ਕੁਝ ਖੋਹਣ ਦੀ ਕੋਸ਼ਿਸ਼ ਕਰੇਗਾ। ਇਹ ਕੋਸ਼ਿਸ਼ ਹੀ ਮਨੁੱਖ ਨੂੰ ਪਾਪਾਂ ਦਾ ਪਾਂਧੀ ਬਣਾ ਦਿੰਦੀ ਆ। ਸੰਸਾਰ ਅੰਦਰ ਦਾਨੀ ਅੱਖ ਨਾਲ ਵੇਖੀਏ ਤਾਂ ਹਰ ਅਪਰਾਧੀ ਅੰਦਰ ਕਿਸੇ ਨਾ ਕਿਸੇ ਭੁੱਖ ਨੇ ਹੀ ਭਿਆਨਕ ਰੂਪ ਧਾਰਨ ਕਰਕੇ ਉਸ ਕੋਲੋਂ ਅਪਰਾਧ ਕਰਵਾਇਆ ਹੁੰਦਾ। ਵਿਕਾਰਾਂ ਦਾ ਭੁੱਖਾ ਜੀਵਨ ਆਚਰਣ ਤੋਂ ਡਿੱਗਿਆ ਹੋਇਆ ਮਿਲ ਜਾਏਗਾ। ਜਿਹਨੂੰ ਵਿਕਾਰਾਂ ਦੀ ਭੁੱਖ ਬਹੁਤ ਸਤਾਵੇ, ਉਹ ਮਨੁੱਖ ਆਚਰਣ ਤੋਂ ਡਿੱਗ ਜਾਏਗਾ, ਕਰੈਕਟਰਲੈਸ ਹੋ ਜਾਏਗਾ। ਪਦਾਰਥਾਂ ਦਾ ਭੁੱਖਾ ਚੋਰ, ਡਾਕੂ, ਲੁਟੇਰਾ ਹੋਵੇਗਾ। ਆਲਮ ਪੁਰਸ਼ਾਂ ਦੇ ਕਈ ਵਾਰੀ ਬਚਨ ਆਪਾਂ ਪੜ੍ਹਦੇ ਸੁਣਦੇ ਰਹਿੰਦੇ ਹਾਂ ਕਿ ਆਮ ਕਰਕੇ ਲੜਾਈ ਦੇ ਤਿੰਨ ਹੀ ਕਾਰਨ ਨੇ, ਜ਼ਰ, ਜ਼ੋਰੂ ਤੇ ਜ਼ਮੀਨ। ਪਰ ਕਦੀ ਅਜਿਹਾ ਸੋਚੀਏ ਕਿ ਮਨੁੱਖ ਦੀ ਨੀਅਤ ਵਿੱਚ ਵੀ ਤਾਂ ਇਹ ਤਿੰਨ ਤਰ੍ਹਾਂ ਦੀ ਭੁੱਖ ਬਹੁਤ ਪ੍ਰਬਲ ਰੂਪ ਵਿੱਚ ਰਹਿੰਦੀ ਹੈ। ਜਾਂ ਤਾਂ ਮਨੁੱਖ ਵਿੱਚ ਧਨ ਦੀ ਭੁੱਖ ਹੈ, ਜਾਂ ਜ਼ਮੀਨ ਆਦਿਕ ਦੀ, ਜਾਂ ਫਿਰ ਵਿਕਾਰਾਂ ਦੀ ਪੂਰਤੀ ਲਈ ਇਸਤਰੀ ਲਈ ਲੜਾਈਆਂ ਹਨ। ਅਸਲ ਵਿੱਚ ਇਹ ਲੜਾਈਆਂ ਦਾ ਕਾਰਨ ਮਨੁੱਖ ਦੀ ਨੀਅਤ ਦੀ ਭੁੱਖ ਦੀਆਂ ਹੀ ਪ੍ਰਤੱਖ ਤਸਵੀਰਾਂ ਨੇ। ਨੀਅਤ ਦਾ ਭੁੱਖਾ ਤਬਾਹ ਤਾਂ ਕਰ ਸਕਦਾ ਹੈ, ਨੀਅਤ ਦਾ ਭੁੱਖਾ ਤਬਾਹ ਤਾਂ ਕਰ ਸਕਦਾ ਹੈ, ਪਰ ਨਿਰਬਾਹ ਨਹੀਂ ਕਰ ਸਕਦਾ। ਨਿਰਬਾਹ ਕੇਵਲ ਉਹ ਹੀ ਕਰ ਸਕਦਾ ਜਿਹੜਾ ਨੀਅਤ ਕਰਕੇ ਰਜਿਆ ਹੋਵੇ। ਇੱਕ ਰਾਜੇ ਨੂੰ ਦਿਨ ਰਾਤ ਪਰੇਸ਼ਾਨ ਵੇਖ ਕੇ ਉਸ ਦੇ ਇੱਕ ਅੱਤ ਦੇ ਵਫਾਦਾਰ ਵਜ਼ੀਰ ਨੇ ਰਾਜੇ ਦੀ ਪਰੀ ਪਰੇਸ਼ਾਨੀ ਦੇ ਕਈ ਤਰ੍ਹਾਂ ਦੇ ਇਲਾਜ ਕਰਵਾਏ, ਪਰ ਕੋਈ ਵੀ ਕਾਰਗਰ ਸਿੱਧ ਨਾ ਹੋਇਆ। ਤਦ ਇੱਕ ਦਿਨ ਅਚਾਨਕ ਇੱਕ ਫਕੀਰ ਮਿਲ ਗਿਆ, ਜਿਸ ਦੇ ਬਚਨਾਂ ਵਿੱਚੋਂ ਵਜ਼ੀਰ ਨੂੰ ਲੱਗਿਆ ਸ਼ਾਇਦ ਇਸ ਕੋਲ ਕੋਈ ਅਜਿਹੀ ਵਿਧੀ ਹੋਵੇ ਜਿਹੜੀ ਰਾਜੇ ਦੀ ਪਰੇਸ਼ਾਨੀ ਨੂੰ ਖਤਮ ਕਰ ਸਕੇ। ਵਜ਼ੀਰ ਨੇ ਰਾਜੇ ਦਾ ਸਾਰਾ ਹਾਲ ਫਕੀਰ ਨੂੰ ਸੁਣਾਇਆ। ਫਕੀਰ ਰਾਜੇ ਨਾਲ ਗੱਲ ਕਰਨ ਲਈ ਰਜ਼ਾਮੰਦ ਹੋ ਗਿਆ। ਆਖਰ ਗੱਲਬਾਤ ਸ਼ੁਰੂ ਹੋਈ ਤਾਂ ਰਾਜਾ, ਜਿਹੜਾ ਅੱਤ ਦਾ ਕਲਪਿਆ ਹੋਇਆ ਸੀ, ਦੁਖੀ ਸੀ, ਫਕੀਰ ਨੂੰ ਕਹਿਣ ਲੱਗਾ ਕਿ ਬਾਬਾ ਜੀ ਕਿਰਪਾ ਕਰੋ, ਮੈਨੂੰ ਹਰ ਕੀਮਤ ਤੇ ਮਨ ਦੀ ਸ਼ਾਂਤੀ ਚਾਹੀਦੀ ਹੈ। ਫਕੀਰ ਨੇ ਹੱਸ ਕੇ ਕਿਹਾ ਕਿ ਭਾਈ, ਫਿਰ ਤਾਂ ਬਹੁਤ ਸੌਖਾ ਇਲਾਜ ਹੈ। ਮੇਰੀ ਕੀਮਤ ਇਹ ਸਾਰਾ ਰਾਜ ਭਾਗ ਹੈ। ਜੇਕਰ ਦੇ ਸਕਦਾ ਹੈ ਤਾਂ ਸ਼ਾਂਤੀ ਦੋ ਦਿਨਾਂ ਵਿੱਚ ਮਿਲ ਸਕਦੀ ਹੈ। ਰਾਜਾ ਮੰਨ ਗਿਆ। ਸਾਰਾ ਕੁਝ ਲਿਖਤੀ ਰੂਪ ਵਿੱਚ ਹੋ ਗਿਆ। ਫਕੀਰ ਕਹਿਣ ਲੱਗਾ ਕਿ ਰਾਜ ਹਾਲੇ ਤੈਨੂੰ ਹੀ ਕਰਨਾ ਪਏਗਾ, ਕਿਉਂਕਿ ਮੇਰੀ ਜ਼ਿੰਦਗੀ ਦੇ ਕੁਝ ਖਾਸ ਰੁਝੇਵੇਂ ਹਨ, ਜਿਨ੍ਹਾਂ ਤੋਂ ਮੁਕਤ ਹੋ ਕੇ ਮੈਂ ਦੋ ਸਾਲਾਂ ਬਾਅਦ ਰਾਜ ਭਾਗ ਸੰਭਾਲ ਲਵਾਂਗਾ। ਰਾਜਾ ਇਸ ਸ਼ਰਤ ਲਈ ਵੀ ਰਾਜ਼ੀ ਹੋ ਗਿਆ। ਦੋ ਸਾਲਾਂ ਦਾ ਸਮਾਂ ਬੀਤਦਿਆਂ ਪਤਾ ਨਾ ਲੱਗਾ। ਫਕੀਰ ਨੇ ਆ ਕੇ ਹਾਲ ਚਾਲ ਪੁੱਛਿਆ ਤਾਂ ਰਾਜਾ ਬਹੁਤ ਖੁਸ਼ ਸੀ। ਰੱਬੀ ਬੰਦਗੀ ਨੇ ਆਤਮਿਕ ਆਨੰਦ ਬਖਸ਼ ਦਿੱਤਾ ਸੀ। ਫਕੀਰ ਨੇ ਇੱਕ ਗੱਲ ਪੁੱਛੀ ਕਿ ਰਾਜਨ, ਰਾਜ ਤੂੰ ਪਹਿਲਾਂ ਵੀ ਕਰਦਾ ਸੀ, ਰਾਜ ਤੂੰ ਹੁਣ ਵੀ ਕਰਦਾ ਹੈ, ਪਰ ਪਹਿਲਾਂ ਇੰਨਾ ਇੰਨਾ ਦੁਖੀ ਸੀ, ਪਰ ਹੁਣ ਸੁਖੀ ਕਿਵੇਂ? ਤਾਂ ਰਾਜਾ ਸੋਚ ਕੇ ਕਹਿਣ ਲੱਗਾ ਕਿ ਅਸਲ ਕਾਰਨ ਹੈ ਕਿ ਪਹਿਲਾਂ ਹਰ ਸਵਾਸ ਇਹੋ ਸੋਚ ਰਹਿੰਦੀ ਸੀ ਕਿ ਹੋਰ ਕਿਵੇਂ ਵਧਾਵਾਂ ਤੇ ਵਧੇ ਹੋਏ ਨੂੰ ਕਿਵੇਂ ਬਚਾਵਾਂ।
ਪਰ ਹੁਣ ਪਤਾ ਲੱਗ ਗਿਆ ਕਿ ਵੱਧਦਾ ਵੀ ਫਕੀਰ ਦਾ ਹੈ ਤੇ ਘਟਦਾ ਵੀ ਫਕੀਰ ਦਾ ਹੈ। ਮੈਂ ਤਾਂ ਸਿਰਫ ਡਿਊਟੀ ਕਰਦਾ ਹਾਂ। ਬਸ ਇਸ ਕਰਕੇ ਮਨ ਬਹੁਤ ਖੁਸ਼ੀ ਖੇੜੇ ਵਿੱਚ ਰਹਿੰਦਾ ਹੈ। ਫਕੀਰ ਨੇ ਸਾਰੇ ਲਿਖਤ ਕਾਗਜ਼ ਪਾੜ ਦਿੱਤੇ ਅਤੇ ਰਾਜੇ ਨੂੰ ਸਮਝਾਇਆ ਕਿ ਬਸ ਹੁਣ ਸਭ ਕੁਝ ਰੱਬ ਦਾ ਸਮਝ ਕੇ ਵਰਤਣਾ ਹੈ। ਇਹ ਰਾਜ ਮੇਰੇ ਕੋਲ ਰੱਬ ਦੀ ਅਮਾਨਤ ਹੈ। ਰਾਜਨ, ਰੱਬੀ ਬੰਦਗੀ ਨੇ ਤੈਨੂੰ ਨੀਅਤ ਕਰਕੇ ਰਜ਼ਾ ਦਿੱਤਾ ਹੈ। ਭਾਈ ਗੁਰਦਾਸ ਜੀ ਦਾ ਇੱਕ ਬੜਾ ਸੁੰਦਰ ਕਥਨ ਹੈ ਕਿ ਜਿਸ ਪੁਰਖ ਨੇ ਗੁਰੂ ਵੱਲੋਂ ਬਖਸ਼ੇ ਗਿਆਨ ਨਾਲ ਹਰੀ ਪਰਮੇਸ਼ਰ ਦੇ ਦੀਦਾਰ ਕਰ ਲਏ ਅਤੇ ਉਹ ਪ੍ਰਭੂ ਭਗਤੀ ਵਿੱਚ ਲੀਨ ਹੋ ਗਿਆ, ਉਹ ਤਾਂ ਸਵਰਗਾਂ ਦੀ ਲਾਲਸਾ, ਨਰਕਾਂ ਦਾ ਡਰ, ਖੁਸ਼ੀਆਂ ਦੀ ਤਮੰਨਾ, ਬਿਪਤਾ, ਸੋਗ ਦਾ ਭੈ, ਹਰ ਗੱਲੋਂ ਮੁਕਤ ਹੋ ਜਾਂਦਾ ਹੈ। ਇਥੋਂ ਤੱਕ ਕਿ ਜੀਵਨ ਜਿਊਣ ਦੀ ਖਾਹਿਸ਼ ਅਤੇ ਮੌਤ ਦਾ ਡਰ, ਇਹਨਾਂ ਤੋਂ ਵੀ ਨਜਾਤ ਭਾਵ ਮੁਕਤੀ ਪਾ ਲੈਂਦਾ ਹੈ। ਪ੍ਰਭੂ ਪ੍ਰੇਮ ਵਿੱਚ ਮਸਤ ਰੱਬੀ ਰਜ਼ਾ ਵਿੱਚ ਰਾਜੀ ਰਹਿੰਦਾ ਹੈ। ਭਾਈ ਗੁਰਦਾਸ ਜੀ ਦਾ ਚਾਰ ਸੌ ਨੌ ਨੰਬਰ ਕਵਿਤ ਹੈ। ਬਾਂਛੈ ਨਾ ਸਵਰਗ ਬਾਸ, ਮਾਨੈ ਨਾ ਨਰਕ ਤਰਾਸ। ਆਸਾ ਨਾ ਕਰਤ ਚਿਤ ਹੋਨਹਾਰ ਹੋਏ ਹੈ। ਸੰਪਤ ਨਾ ਹਰਖ ਬਿਪਤ ਮੇ ਨਾ ਸੋਗ ਤਾਹੇ। ਸੁਖ ਦੁਖ ਸਮ ਸਰ ਬਿਹਸ ਨਾ ਰੋਏ ਹੈ। ਜਨਮ ਜੀਵਨ ਮ੍ਰਿਤ ਮੁਕਤ ਨਾ ਭੇਦ ਖੇਦ। ਗੰਮੇ ਤਾਤਰ ਕਾਲ ਬਾਲ ਬੁੱਧ ਅਵਲੋਏ ਹੈ। ਗਿਆਨ ਗੁਰ ਅੰਜਨ ਕੈ ਚੀਨਤ ਨਿਰੰਜਨ ਨਹਿ। ਬਿਰਲੋ ਸੰਸਾਰ ਪ੍ਰੇਮ ਭਗਤ ਮਹਿ ਕੋਏ ਹੈ। ਉਤਨੀ ਵੱਡੀ ਗੱਲ ਵਿਆਹ ਦੀ ਨਹੀਂ ਜਿਤਨੀ ਨਿਰਬਾਹ ਦੀ ਹੈ। ਵਿਆਹ ਤਾਂ ਇੱਕ ਦਿਨ ਦੀ ਘਟਨਾ ਹੈ, ਪਰ ਨਿਰਬਾਹ ਸਾਰੀ ਜ਼ਿੰਦਗੀ ਦਾ ਗਹਿਣਾ ਹੈ। ਨਿਰਬਾਹ ਹੀ ਅਸਲ ਵਿੱਚ ਵਿਆਹ ਦੀ ਕੀਮਤ ਬਣਨਾ ਹੈ। ਨਿਰਬਾਹ ਲਈ ਨੀਅਤ ਦਾ ਰੱਜਿਆ ਹੋਣਾ ਅਤਿਅੰਤ ਜ਼ਰੂਰੀ ਹੈ। ਨੀਅਤ ਦੀ ਭੁੱਖ ਖਤਮ ਹੀ ਪ੍ਰਭੂ ਭਗਤੀ ਨਾਲ ਹੁੰਦੀ ਹੈ। ਆਸਾ ਵਿੱਚ ਅਤ ਦੁੱਖ ਕਣਾ, ਮਨ ਮੁਖ ਚਿਤ ਲਾਇਆ। ਗੁਰਮੁਖ ਭਏ ਨਿਰਾਸ, ਪਰਮ ਸੁਖ ਪਾਇਆ।
ਮਹਾਰਾਜਾ ਰਣਜੀਤ ਸਿੰਘ ਨੇ ਇੱਕ ਧਾੜਵੀ ਨੂੰ ਸੋਧ ਕੇ ਸਰਦਾਰ ਬਣਾਇਆ, ਪਰ ਜਦੋਂ ਉਹ ਸਰਦਾਰ ਹੋ ਕੇ ਵੀ ਬਾਗੀ ਹੋ ਗਿਆ ਤਾਂ ਰੋਹਤਾਸ ਦੇ ਕਿਲ੍ਹੇ ਵਿੱਚ ਬੰਦ ਕਰ ਦਿੱਤਾ। ਇੱਥੇ ਵੀ ਕੈਦ ਦੇ ਦਿਨਾਂ ਵਿੱਚ ਕਦੇ ਪਰਮੇਸ਼ਰ ਨੂੰ, ਕਦੇ ਮਹਾਰਾਜਾ ਰਣਜੀਤ ਸਿੰਘ ਨੂੰ ਗਾਲਾਂ ਕੱਢਦੇ ਰਹਿਣਾ। ਸਾਕਤਾਂ ਵਾਂਗੂ ਜੀਵਨ ਗੁਜ਼ਾਰ ਰਿਹਾ ਸੀ। ਇਸ ਤਰ੍ਹਾਂ ਦਾ ਹੋਣ ਕਰਕੇ ਕੋਈ ਜੇਲ੍ਹ ਕਰਮ ਕਰਮਚਾਰੀ ਵੀ ਉਸ ਦੀ ਕੋਠੜੀ ਦੇ ਨੇੜੇ ਨਾ ਜਾਇਆ ਕਰੇ। ਇੱਕ ਦਿਨ ਅਚਾਨਕ ਇਕਾਂਤ ਤੋਂ ਦੁਖੀ ਹੋਇਆ ਆਪਣੀ ਹੀ ਜੇਲ੍ਹ ਕੋਠੜੀ ਦੇ ਜਾਲੇ ਸਾਫ਼ ਕਰਨ ਲੱਗ ਪਿਆ। ਸਾਫ਼ ਕਰਦਿਆਂ ਅਚਾਨਕ ਇੱਕ ਪੋਥੀ, ਭਾਵ ਧਾਰਮਿਕ ਕਿਤਾਬ ਦੇ ਕੁਝ ਪੰਨੇ ਮਿਲੇ, ਜਿਸ ਉੱਤੇ ਗੁਰਬਾਣੀ ਦੇ ਕੁਝ ਸ਼ਬਦ ਲਿਖੇ ਹੋਏ ਸਨ। ਪਹਿਲਾ ਸ਼ਬਦ ਹੀ ਇਹ ਸੀ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਦੁਖੀ ਹੋਈ ਜਿੰਦੜੀ ਨੂੰ ਇਹਨਾਂ ਅੰਮ੍ਰਿਤ ਬੋਲਾਂ ਨੇ ਰੇਗਿਸਤਾਨ ਵਿੱਚ ਭਟਕਦੇ ਪਾਣੀ ਦੀ ਤਲਾਸ਼ ਵਿੱਚ ਜਿਵੇਂ ਕਿਸੇ ਪੁਰਖ ਨੂੰ ਮਾਨੋ ਅੰਮ੍ਰਿਤ ਦਾ ਖਜ਼ਾਨਾ ਦੇ ਦਿੱਤਾ ਹੋਏ ਵਾਂਗੂ ਪ੍ਰਤੀਤ ਹੋਇਆ। ਪੜ੍ਹ ਕੇ ਹੈਰਾਨ ਹੋਇਆ ਕਿ ਰੱਬ ਸਦਾ ਬਖਸ਼ੰਦ ਹੈ। ਅੰਦਰ ਦੀ ਪੁਕਾਰ ਨੇ ਹੋਰ ਅੱਗੇ ਪੜ੍ਹਨ ਲਈ ਪ੍ਰੇਰਿਆ, ਪਰ ਪੜ੍ਹਦਿਆਂ ਰੱਬੀ ਬਾਣੀ ਦੀਆਂ ਫਿਰ ਪੰਕਤੀਆਂ ਆ ਗਈਆਂ। ਜਾਂ ਕੋ ਮੁਸ਼ਕਲ ਅਤ ਬਣੈ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਨਾ, ਸਾਕ ਪੇ ਭੱਜ ਖਲੇ। ਸਭੋ ਭਜੈ ਆਸਰਾ, ਚੂਕੈ ਸਭ ਅਸਰਾਓ, ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤਤੀ ਵਾਓ। ਵਿਸ਼ਵਾਸ ਹੋਰ ਪੱਕਾ ਹੋ ਗਿਆ, ਸ਼ਰਧਾ ਉਪਜ ਪਈ, ਸ਼ਾਂਤੀ ਨਸੀਬ ਹੋਈ, ਰੱਬੀ ਪ੍ਰੇਮ ਜਾਗ ਪਿਆ, ਜਿਸ ਨਾਲ ਸਵਾਸ ਸਵਾਸ ਸ਼ੁਕਰਾਨਾ ਕਰਨ ਲੱਗ ਪਿਆ। ਜੀਵਨ ਸੁਧਰ ਗਿਆ। ਇਹਨਾਂ ਹੀ ਦਿਨਾਂ ਵਿੱਚ ਅਚਾਨਕ ਕਿਧਰੇ ਮਹਾਰਾਜਾ ਰਣਜੀਤ ਸਿੰਘ ਜੀ ਵੀ ਆ ਗਏ। ਕਿਸੇ ਸਰੀਰਕ ਖੇਚਲ ਕਾਰਨ ਰਾਤੀ ਨੀਂਦ ਨਾ ਆਈ।
ਜਿਹੜੀ ਦਵਾ ਦਾਰੂ ਕਰ ਸਕਦੇ ਸੀ ਕੀਤੀ, ਪਰ ਚੈਨ ਨਹੀਂ ਆਇਆ। ਅਚਾਨਕ ਖਿਆਲ ਆਇਆ ਕਿ ਦੁਨਿਆਵੀ ਵੈਦਾਂ ਦੀ ਗੱਲ ਛੱਡ ਕੇ ਵੈਦ ਗੋਬਿੰਦ ਨੂੰ ਬੇਨਤੀ ਕਰਾਂ। ਸਤਿਗੁਰੂ ਜੀ ਅੱਗੇ ਅਰਦਾਸ ਕੀਤੀ, ਸ਼ਾਂਤੀ ਆਈ। ਸਵੇਰੇ ਮਹਾਰਾਜੇ ਨੇ ਉੱਠ ਕੇ ਬਚਨ ਕੀਤਾ ਕਿ ਰਾਤ ਸਤਿਗੁਰੂ ਜੀ ਕਿਰਪਾ ਕਰਕੇ ਸ਼ਾਂਤੀ ਨਸੀਬ ਹੋਈ ਹੈ, ਸੋ ਮੈਂ ਇਸ ਕਿਲ੍ਹੇ ਵਿੱਚ ਆਏ ਕਿਸੇ ਕੈਦੀ ਨੂੰ ਅੱਜ ਆਜ਼ਾਦ ਕਰ ਦਿਆਂ। ਤਾਂ ਉਸੇ ਵਕਤ ਜੇਲ੍ਹ ਕਰਮਚਾਰੀਆਂ ਨੇ ਉਸ ਧਾੜਵੀ ਸਰਦਾਰ ਦੀ ਸਾਰੀ ਵਿਥਿਆ ਸੁਣਾਈ। ਮਹਾਰਾਜੇ ਨੇ ਆਜ਼ਾਦ ਕਰਕੇ ਆਪਣੇ ਕੋਲ ਬੁਲਾਇਆ ਕਿ ਦੱਸ, ਤੈਨੂੰ ਕਿਹੜੀ ਪਦਵੀ ਦਿਆਂ, ਕਿਉਂਕਿ ਤੇਰਾ ਜੀਵਨ ਬਹੁਤ ਸੁਧਰ ਗਿਆ ਹੈ ਅਤੇ ਅੱਜ ਮੇਰਾ ਮਨ ਵੀ ਬਹੁਤ ਪ੍ਰਸੰਨ ਹੈ। ਉਹ ਧਾੜਵੀ ਜਿਹੜਾ ਗਾਲਾਂ ਕੱਢਦਾ ਰਹਿੰਦਾ ਸੀ, ਹੱਥ ਜੋੜ ਕਹਿਣ ਲੱਗਾ ਕਿ ਬਹੁਤ ਧੰਨਵਾਦ ਆਪ ਜੀ ਦਾ, ਪਰ ਹੁਣ ਮੈਨੂੰ ਕਿਸੇ ਦੁਨਿਆਵੀ ਪਦਵੀਆਂ ਦੀ ਭੁੱਖ ਨਹੀਂ। ਹੁਣ ਤਾਂ ਬਸ ਰਹਿੰਦੇ ਸਵਾਸ ਪ੍ਰਭੂ ਯਾਦ ਵਿੱਚ ਗੁਜ਼ਰ ਜਾਣ, ਇਹੋ ਅਰਦਾਸ ਕਰਨਾ। ਮਹਾਰਾਜਾ ਰਣਜੀਤ ਸਿੰਘ ਹੈਰਾਨ ਹੋ ਗਿਆ ਕਿ ਗੁਰਬਾਣੀ ਨਾਲ ਬੰਦੇ ਦੇ ਅੰਦਰ ਦੀ ਹਰੇਕ ਭੁੱਖ ਸ਼ਾਂਤ ਹੋ ਜਾਂਦੀ ਆ। ਅਸਲ ਵਿੱਚ ਨੀਅਤ ਦਾ ਰੱਜਿਆ ਪਾਰਖੂ ਹੀ ਰਾਜਾ ਹੁੰਦਾ ਹੈ। ਹਰੀ ਪਰਮੇਸ਼ਰ ਨੂੰ ਪਾ ਲੈਣ ਵਾਲੇ ਦੀ ਕੋਈ ਇੱਛਾ ਅਧੂਰੀ ਨਹੀਂ ਰਹਿੰਦੀ। ਉਸ ਅੰਦਰ ਤਾਂ ਬਲਕਿ ਪੂਰਨ ਤ੍ਰਿਪਤੀ ਹੋ ਜਾਂਦੀ ਆ। ਲਾਲਚ ਅਧੀਨ ਹੋ ਕੇ ਭਟਕਣਾ ਤਾਂ ਦੂਰ ਦੀ ਗੱਲ, ਉਹ ਤਾਂ ਫਿਰ ਰੋਜੀ ਰੋਟੀ ਲਈ ਵੀ ਕਦੇ ਚਿੰਤਾ ਨਹੀਂ ਕਰਦਾ। ਉਸ ਨੂੰ ਤਾਂ ਰੋਜੀ ਦੀ ਚਿੰਤਾ ਦੀ ਥਾਂ ਰਾਜ਼ਿਕ ਰਿਜ਼ਕ ਦੇਣ ਵਾਲੇ ਦਾ ਚਿੰਤਨ ਚੰਗਾ ਲੱਗਦਾ ਹੈ। ਕਵੀ ਬਾਲਮ ਦਾ ਇੱਕ ਬਚਨ ਹੈ, ਜਿਸ ਰੋਜ਼ ਰਜ਼ਾ ਥੀ, ਜਿਸ ਰੋਜ਼ ਰਜ਼ਾ ਦੀ ਥੀ ਨਿੰਮਿਆ ਤੂੰ, ਰਾਜ਼ਕ ਉਦੋਂ ਤੋਂ ਕੀਤੀ ਤਿਆਰ ਰੋਜੀ। ਰੋਜੀ ਖਾਣ ਵਾਲੇ ਆਉਂਦੇ ਬਹੁਤ ਮਗਰੋਂ, ਪਹਿਲਾਂ ਕਰਦਾ ਹੈ ਇੰਤਜ਼ਾਰ ਰੋਜ਼ੀ। ਮਾਂ ਦੇ ਸੀਨੇ ਦੇ ਸੋਲ ਖਜ਼ਾਨਿਆਂ ਚੋਂ ਬਣ ਕੇ ਵਹਿੰਦੀ ਹੈ ਦੁੱਧ ਦੀ ਧਾਰ ਰੋਜੀ। ਤੈਨੂੰ ਰੋਜੀ ਦੀ ਕੀ ਪਰਵਾਹ ਬਾਲਮ, ਜਦ ਦੇਣ ਹਾਰ ਆਪ ਦਾਤਾਰ ਰੋਜੀ। ਨੀਅਤ ਦਾ ਭੁੱਖਾ ਖੋਹਣਾ ਜਾਣਦਾ।
ਪਰ ਨੀਅਤ ਦਾ ਰੱਜਿਆ ਦੇਣਾ ਜਾਣਦਾ। ਅਜਿਹੇ ਪੁਰਖ ਦੀ ਤਲੀ ਤੇ ਰੱਖਿਆ ਇੱਕ ਪ੍ਰਸ਼ਾਦਾ ਵੀ ਵੰਡ ਕੇ ਖਾਧਾ, ਹੋਰ ਦੀ ਵੀ ਭੁੱਖ ਮਿਟਾ ਦਿੰਦਾ। ਇੱਕ ਗੱਲ ਹੋਰ ਖਿਆਲ ਕਰਨ ਯੋਗ ਹੈ, ਕਈ ਵਾਰੀ ਮਨੁੱਖ ਦੇ ਕੁਝ ਦੇਣ ਵਿੱਚ ਵੀ ਭੁੱਖ ਛੁਪੀ ਹੁੰਦੀ ਆ। ਕਦੇ ਅਜਿਹਾ ਪੁਰਖ ਹੰਕਾਰ ਦੀ ਭੁੱਖ ਲਈ ਦਾਨ ਕਰਦਾ, ਕਦੇ ਹੋਰ ਬਹੁਤੀ ਪ੍ਰਾਪਤੀ ਲਈ ਕਿਸੇ ਨੂੰ ਕੁਝ ਦਿੰਦਾ। ਦੇ ਦੇ ਮੰਗੈ ਸਹਸਾ ਗੂਣਾ ਸ਼ੋਭ ਕਰੇ ਸੰਸਾਰ। ਰੱਬੀ ਬਾਣੀ ਦਾ ਫਰਮਾਨ ਹੈ, ਪਰ ਜਿਸ ਨੇ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ, ਉਸ ਨੂੰ ਜਪ ਲਿਆ ਹੁੰਦਾ, ਉਹ ਤਾਂ ਅੰਦਰੋਂ ਬਾਹਰੋਂ ਹਰ ਤਰ੍ਹਾਂ ਨਾਲ ਰੱਜਿਆ ਹੁੰਦਾ। ਕਿਸੇ ਨੂੰ ਕੁਝ ਦੇ ਕੇ ਵੀ ਸ਼ੁਕਰਾਨਾ ਹੀ ਕਰਦਾ ਹੈ। ਕਿਸੇ ਇੱਕ ਧਨੀ ਪੁਰਖ ਨੂੰ ਦਾਨ ਕਰਦਿਆਂ ਦੇਖ ਕੇ ਹੀ ਕਿਸੇ ਜਗਿਆਸੂ ਨੇ ਇੱਕ ਸਵਾਲ ਕੀਤਾ ਸੀ ਕਿ ਸੇਠ ਜੀ, ਕੀ ਕਾਰਨ ਹੈ ਦਾਨੀ ਪੁਰਖ ਦਾ ਚਿਹਰਾ ਜਾਂ ਗਰਦਨ ਹੰਕਾਰ ਨਾਲ ਆਕੜੀ ਤਾਂ ਮੈਂ ਆਪ ਵੇਖੀ ਆ, ਪਰ ਤੁਹਾਡੇ ਵਾਂਗੂ ਨੀਵੀਂ ਪਾ ਕੇ ਕੋਈ ਦਾਨ ਕਰਦਾ ਨਹੀਂ ਦੇਖਿਆ। ਤਦ ਉਸ ਦਾਨੀ ਪੁਰਖ ਨੇ ਜਵਾਬ ਦਿੱਤਾ ਸੀ ਕਿ ਭਾਈ, ਅਸਲ ਗੱਲ ਇਹ ਹੈ ਕਿ ਦੇਣ ਵਾਲਾ ਤਾਂ ਕੋਈ ਹੋਰ ਹੈ, ਜਿਹੜਾ ਦਿਨ ਰਾਤ ਬਖਸ਼ਿਸ਼ਾਂ ਕਰ ਰਿਹਾ ਹੈ। ਮੈਂ ਤਾਂ ਸਿਰਫ ਵੰਡਦਾ ਹੀ ਹਾਂ, ਪਰ ਲੋਕ ਮੇਰੇ ਹੱਥਾਂ ਦੀ ਹਰਕਤ ਵੇਖ ਕੇ ਮੈਨੂੰ ਹੀ ਦਾਤਾਰ ਸਮਝ ਲੈਂਦੇ ਨੇ, ਜਿਸ ਕਰਕੇ ਮੈਂ ਸ਼ਰਮਿੰਦਾ ਹੋ ਕੇ ਮੂੰਹ ਨੀਵਾਂ ਕਰ ਲੈਂਦਾ ਹਾਂ। ਸੀਖੇ ਕਹਾਂ ਸੋ ਸ਼ੇਖ ਜੀ, ਐਸੀ ਦੇਣੀ ਦੇਣ, ਜਿਉਂ ਜਿਉਂ ਕਰ ਉੱਚਾ ਉਠੈ ਤਿਉਂ ਤਿਉਂ ਨੀਚੇ ਨੈਣ। ਤਾਂ ਦਾਨੀ ਪੁਰਖ ਨੇ ਇਹ ਸਵਾਲ ਸੁਣ ਕੇ ਜਵਾਬ ਦਿੱਤਾ ਸੀ, ਦੇਣ ਹਾਰ ਕੋਈ ਔਰ ਹੈ, ਭੇਜਤ ਹੈ ਦਿਨ ਰੈਣ, ਲੋਗ ਭਰਮ ਮੁਝ ਪਰ ਕਰੈ ਤਾਂ ਤੇ ਨੀਚੇ ਨੈਣ। ਅਜਿਹੀ ਨੀਅਤ ਦੇ ਰੱਜੇ ਪੁਰਖ ਜਿਸ ਨੂੰ ਕੁਝ ਦੇ ਕੇ ਚਿਤਾਰਨ ਦੀ ਜਾਂ ਹੰਕਾਰ ਦੀ ਭਾਵਨਾ ਨਾ ਹੋਵੇ, ਤਾਂ ਫਿਰ ਸਮਝ ਲੈਣਾ ਚਾਹੀਦਾ ਹੈ ਕਿ ਅਜਿਹਾ ਪੁਰਖ ਹੀ ਅਸਲ ਵਿੱਚ ਨਿਰਬਾਹ ਕਰਨ ਵਾਲਾ ਹੁੰਦਾ ਹੈ। ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਬੰਦੇ ਦਾ ਬਾਲਪਨ ਕੁਝ ਲੈਣ ਵਿੱਚ ਗੁਜ਼ਰਦਾ, ਕਿ ਮਾਪੇ ਵੀ ਦਿੰਦੇ ਹਨ, ਆਂਢ ਗੁਆਂਢ ਵੀ ਦਿੰਦਾ। ਸ਼ਾਇਦ ਇਹੋ ਕਾਰਨ ਹੋਵੇ ਕਿ ਸਾਡੇ ਸਮਾਜ ਵਿੱਚ ਬਹੁਤ ਵਾਰੀ ਘਰ ਆਇਆ ਰਿਸ਼ਤੇਦਾਰ ਜਾਂ ਸੰਬੰਧੀ ਵੀ ਜਾਣ ਲੱਗਿਆਂ ਬੱਚਿਆਂ ਨੂੰ ਪੈਸੇ ਦੇ ਜਾਂਦਾ ਹੈ, ਕਿਉਂਕਿ ਬਚਪਨ ਦੀ ਉਮਰ ਹੀ ਕੁਝ ਲੈਣ ਦੀ ਹੁੰਦੀ ਹੈ। ਪਰ ਵਿਆਹ ਦੇ ਨਾਲ ਜ਼ਿੰਦਗੀ ਦਾ ਪਾਸਾ ਪਰਤ ਜਾਂਦਾ ਹੈ, ਹੁਣ ਜ਼ਿੰਮੇਵਾਰੀ ਕੁਝ ਦੇਣ ਦੀ ਬਣ ਜਾਂਦੀ ਹੈ। ਹੁਣ ਮਾਪਿਆਂ ਵੀ ਕੁਝ ਲੈਣਾ ਹੈ, ਬੱਚਿਆਂ ਵੀ ਕੁਝ ਲੈਣਾ ਹੈ, ਸਰਕਾਰਾਂ ਨੇ ਵੀ ਲੈਣਾ ਹੈ ਤੇ ਇਸਤਰੀ ਨੇ ਵੀ ਕੁਝ ਲੈਣਾ ਹੈ। ਹੋਰ ਤਾਂ ਹੋਰ ਇਸ ਉਮਰ ਵਿੱਚ ਤਾਂ ਰੱਬੀ ਲੇਖਾ ਦੇਣਾ ਪੈਂਦਾ ਹੈ, ਇਹ ਵੀ ਯਾਦ ਆਉਣ ਲੱਗ ਪੈਂਦਾ ਹੈ। ਇਸ ਲਈ ਹੀ ਮਨ ਚਿੰਦਿਆ ਪਾ ਕੇ ਨੀਅਤ ਦਾ ਰੱਜਿਆ ਪੁਰਖ ਹਰ ਇੱਕ ਨਾਲ ਨਿਰਬਾਹ ਕਰ ਲੈਂਦਾ ਹੈ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦਾ ਹੋਇਆ ਆਪਣੀ ਜ਼ਿੰਦਗੀ ਨੂੰ ਸਫਲਿਆਂ ਕਰਦਾ ਹੈ।